ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲੋਕ ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ ਜੀ। ਅੱਜ ਆਪਣੇ ਨਾਲ ਹੈ ਜੀ ਆਪਣਾ ਕੁਲਦੀਪ ਵੀਰ ਤੇ ਮਾਝਾ ਬਲੌਗ ਵਾਲਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਵੀਡੀਓ ਵੇਖੀਆਂ ਹੋਣੀਆਂ ਵਾ, ਤੇ ਆਪਣਾ ਹੈਗਾ ਬਾਰਡਰ ਵਲੌਗ ਤੇ ਇਹਨਾਂ ਦਾ ਹੈਗਾ ਮਾਝਾ ਵਲੌਗ। ਇਹ ਤੁਹਾਨੂੰ ਦੱਸਦੇ ਕੋਈ ਟਿਪ ਦੇਣ ਲੱਗੇ ਆਪਣੇ ਵੀਰ ਕਬੂਤਰਾਂ ਜਿਨ੍ਹਾਂ ਦੇ ਢਿੱਲੇ ਮੱਠੇ ਥੋੜ੍ਹੇ ਬਹੁਤੇ ਹੋਏ ਆ, ਖਾਂਸੀ ਜ਼ੁਕਾਮ ਵਗੈਰਾ ਜਿਵੇਂ ਕਬੂਤਰਾਂ ਨੂੰ ਹੋ ਜਾਂਦਾ ਜੀ, ਤੇ ਉਹਦੇ ਵਾਸਤੇ ਦੋਸਤੋ ਆਪਣਾ ਨਾ,
ਲਓ ਜੀ ਸਾਰੇ ਭਰਾਵਾਂ ਨੂੰ ਅੱਜ ਬਾਈ ਜੀ, ਠੀਕ ਹੈ ਜੀ, ਆਪਾਂ ਅਜਮੂਦਾ ਨੁਸਖਾ ਵਾ, ਠੀਕ ਹੈ ਜੀ, ਕਿਉਂਕਿ ਕਾਫੀ ਵਾਰ ਆਪਾਂ ਵਰਤ ਚੁੱਕੇ ਹਾਂ ਤੇ ਇਸ ਕਰਕੇ ਭਰਾਵਾਂ ਨੂੰ ਹੁਣ ਦੱਸਣ ਦੇਣਾ ਚਾਹੀਦਾ, ਕਿਉਂਕਿ ਆਪਾਂ ਨੂੰ ਰਿਜ਼ਲਟ ਮਿਲਿਆ ਇਹਦਾ, ਕਿਉਂਕਿ ਉਹ ਰਿਜ਼ਲਟ ਤੋਂ ਬਗੈਰ ਆਪਾਂ ਵੀ ਕੋਈ ਵੀਡੀਓ ਨਹੀਂ ਪਾਉਂਦੇ, ਬਹੁਤ ਘੱਟ ਵੀਡੀਓ ਪਾਈ ਦੀਆਂ, ਠੀਕ ਹੈ ਜੀ।
ਕਿਉਂਕਿ ਆਪਾਂ
ਬਾਹਰੋਂ ਚਾਹੇ ਵੀਡੀਓ ਪਾ ਦਈਏ, ਪਰ ਆਪਣੀ ਉਹ ਪੂਰੀ ਜਿੰਨਾ ਚਿਰ ਪੱਕਾ ਸਬੂਤ ਨਾ ਹੋਵੇ ਉਨਾ ਚਿਰ ਵੀਡੀਓ ਨਹੀਂ ਪਾਈਦੀ। ਬਾਈ ਜੀ ਇਹ ਕਬੂਤਰ ਇਹ ਠੰਡ ਵਗੈਰਾ ਜਾਂ ਖਾਂਸੀ ਵਗੈਰਾ ਕਬੂਤਰਾਂ ਨੂੰ ਲੱਗ ਜਾਂਦੀ ਹੈ, ਠੀਕ ਹੈ ਜੀ, ਹੋਰ ਕਈ ਮਸਲੇ ਪੋਟ ਵਗੈਰਾ ਦੇ ਵੀ ਆ ਜਾਂਦੇ ਆ, ਤੇ ਅਸੀਂ ਸਾਰਿਆਂ ਦੇ ਮਤਲਬ ਇੱਕੋ ਨੁਸਖਾ ਸਾਡਾ, ਠੀਕ ਹੈ ਜੀ, ਸਾਰਿਆਂ ਤੇ ਕੰਮ ਕੀਤਾ, ਠੀਕ ਹੈ, ਅਲੱਗ-ਅਲੱਗ ਤਰੀਕਿਆਂ ਨਾਲ ਇਹਨੂੰ ਕਰਕੇ ਵੇਖਿਆ ਸੀ।
ਤੇ ਹਾਂਜੀ ਹਾਂਜੀ।
ਤੇ ਅੱਜ ਮੈਂ ਚਲੋ ਭਰਾਵਾਂ ਨਾਲ ਦੱਸ ਦਈਏ, ਇਹ ਹੈ ਜੀ ਡੈਕਸਾ, ਠੀਕ ਹੈ ਜੀ, ਗੋਲੀਆਂ ਤੁਹਾਨੂੰ ਪਤਾ ਹੀ ਹੋਏਗਾ, ਠੀਕ ਹੈ, ਡੈਕਸਾ ਵਾ।
ਲਓ ਜੀ, ਡੈਕਸਾਮੈਥਾਸੋਨ ਹੈਗੀ ਆ, ਠੀਕ ਹੈ, ਟੈਬਲੇਟ। ਇਹ ਜਦੋਂ ਆਪਾਂ ਮੈਡੀਸਨ 'ਤੇ ਜਾਂਦੇ ਹਾਂ, ਕਿਸੇ ਵੀ ਆਪਾਂ ਡਾਕਟਰ ਕੋਲ ਜਾਂਦੇ ਹਾਂ, ਆਪਾਂ ਨੂੰ ਇਹ ਜਿਹੜੀ ਆ ਗੋਲੀ ਜ਼ਰੂਰ ਉਹ ਦਿੰਦੇ ਦਿੰਦੇ ਆ। ਅਤੇ ਇਹ ਤੋਂ ਬਾਅਦ ਤੁਹਾਨੂੰ ਹੋਰ ਦਿਖਾਉਂਦੇ। ਹਾਂਜੀ,
ਹਾਂਜੀ, ਇਹ ਹੈ ਜੀ ਆਪਣੀ ਦੂਸਰੀ ਗੋਲੀ, ਠੀਕ ਹੈ ਜੀ, ਮੈਟਰੋਜੈਲ, ਠੀਕ ਹੈ ਜੀ।
ਲਓ ਜੀ, ਮੈਟਰੋ ਮੈਟਰੋ ਹਾਂਜੀ, ਮੈਟਰੋ ਚਾਰ ਸੌ।
ਇਹਨੂੰ ਹੋਰ ਵੀ ਹੋਰ ਵੀ ਕਈ ਨਾਵਾਂ ਤੇ ਵਰਤਿਆ ਜਾਂਦਾ ਵਾ, ਠੀਕ ਹੈ ਜੀ। ਬਾਕੀ ਆਪ
ਜਿਹੜਾ ਤੁਹਾਡਾ ਏਰੀਆ ਹੋਊਗਾ ਆਪਣੇ ਏਰੀਏ ਹਿਸਾਬ ਨਾਲ ਵੇਖ ਲਓ ਜੀ, ਮੈਟਰੋ ਹੈਗੀ ਆ, ਠੀਕ ਹੈ ਜੀ। ਅਤੇ ਆ ਲਓ ਜੀ, ਹੋ ਗਿਆ ਜੀ, ਕਲੀਅਰ ਹੋ ਗਈ ਹੈ ਜੀ।
ਇਹ ਜੀ ਅਥਰੋਮਾਈਸਿਨ, ਠੀਕ ਹੈ ਜੀ।
ਹਾਂਜੀ, ਐਲਥਰੋਮਾਈਸਿਨ ਇਹ ਕਿਹਦੇ ਵਾਸਤੇ ਜੀ ਭਾਜੀ, ਇਹ ਥੋੜ੍ਹਾ ਭਰਾਵਾਂ ਨੂੰ ਦੱਸੋ।
ਇਹ ਇਨਫੈਕਸ਼ਨ ਵਗੈਰਾ ਵੀ ਇਹਦੇ ਵਿੱਚ ਕਵਰ ਕਰਦੀ ਹੈ, ਠੀਕ ਹੈ ਜੀ। ਇਹ ਕਾਫੀ ਚੀਜ਼ਾਂ ਵਾਸਤੇ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ, ਜਿੱਦਾਂ ਜ਼ਿਆਦਾਤਰ ਇਨਫੈਕਸ਼ਨ ਵਗੈਰਾ, ਜਿਸ ਤਰ੍ਹਾਂ ਪੋਟ ਵਗੈਰਾ ਦਾ ਜਿਹੜਾ ਇਨਫੈਕਟ ਹੋ ਜਾਂਦਾ ਵਾ, ਠੀਕ ਹੈ ਜੀ, ਕਬੂਤਰਾਂ ਦਾ, ਉਹਦੇ ਬਾਰੇ ਹੁੰਦੀ ਹੈ, ਠੀਕ ਹੈ।
ਹਾਂਜੀ ਹਾਂਜੀ
ਇਹ ਵਾਈਸ ਲੋਨ ਆ ਜੀ, ਠੀਕ ਹੈ ਜੀ, ਚੌਥੀ ਗੋਲੀ।
ਹਾਂਜੀ ਹਾਂਜੀ। ਲਓ ਜੀ, ਵਾਈਸ ਲੋਨ ਇਹਦਾ ਥੋੜ੍ਹਾ ਬਹੁਤਾ ਦਿਖਾ ਸਕਦੇ, ਦਿਖਾਓ ਵੀਰਾਂ ਨੂੰ ਦਿਖਾ ਦਈਏ।
ਇਹ ਥੋੜ੍ਹਾ ਜਿਹਾ ਕਿਉਂਕਿ ਇਹ ਤੁਸੀਂ ਵਾਈਸ ਲੋਨ ਕਰਕੇ ਲੈ ਲੈਣੀ, ਕਿਉਂਕਿ ਇਹਦਾ
ਵਾਈਸ ਲੋਨ, ਹਾਂਜੀ, ਵਾਈਸ ਲੋਨ ਟੈਬਲੇਟ ਆ ਜਾਂਦੀ ਹੈ ਜ਼ੀਰੋ ਪੁਆਇੰਟ ਫਾਈਵ ਐਮ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅਤੇ ਆਹ ਲਿਖਿਆ ਹੀ ਹੈ, ਅਤੇ ਮੇਰੇ ਭਰਾਵਾਂ ਨੇ ਜਿਹੜਾ ਵਾ ਇਹ ਲੀਲੇ ਲੈਣੀ ਆ, ਇਹ ਚਾਰ ਟੈਬਲੇਟ ਹੈਗੀ ਆ।
ਹਾਂਜੀ
ਬਾਕੀ ਤੁਹਾਨੂੰ ਇਹ ਵੀਰ ਦੱਸਦਾ ਵਾ ਇਹਨਾਂ ਦਾ ਕਰਨਾ ਕੀ ਹੁਣ,
ਹਾਂਜੀ। ਇਹ ਹੈ ਜੀ ਆਪਾਂ, ਠੀਕ ਹੈ ਜੀ, ਸਾਰੀਆਂ ਇੱਕ ਇੱਕ ਗੋਲੀਆਂ ਪਾ ਲੈਣ ਲੱਗੇ ਹਾਂ, ਠੀਕ ਹੈ ਜੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ ਵਾ ਮੇਰੇ ਭਰਾਵਾਂ ਨੇ ਸਾਰਿਆਂ ਨੇ। ਪਾਊਡਰ ਬਣਾਉਣ ਤੋਂ ਬਾਅਦ ਕਰਨਾ ਕੀ ਹੈ ਜੀ, ਠੀਕ ਹੈ ਜੀ, ਇਹ ਤੁਸੀਂ ਕਾਪੀ ਦੇ ਵਰਕੇ ਦੇ ਨਾਲ, ਠੀਕ ਹੈ ਜੀ, ਕਾਪੀ ਦਾ ਵਰਕਾ ਲੈ ਲੈਣਾ ਤੇ ਉਹਦੇ ਉੱਤੇ ਜਿਸ ਤਰ੍ਹਾਂ ਡੱਬੀ ਦੇ ਤੀਲੀ ਜਿੰਨੀ ਜਿੰਨੀ ਕੁ ਪੈਂਦੀ ਹੈ ਨਾ, ਉਨੀ ਕੁ ਦਵਾਈ ਆਪਾਂ ਦੇਣੀ ਹੈ।
ਉਹ ਕੋਈ ਗੱਲ ਨਹੀਂ, ਆਪਾਂ ਭਰਾਵਾਂ ਨੂੰ ਕਰਕੇ ਦਿਖਾ ਦਾਂਗੇ।
ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹੁਣ ਆਪਾਂ ਸਾਰੀ ਵੀਡੀਓ ਬਣਾਉਣੀ ਹੈ, ਠੀਕ ਹੈ ਜੀ, ਨਾਲੇ ਤੁਹਾਨੂੰ ਦੇ ਕੇ ਵੀ ਦਿਖਾਉਂਦੇ ਹਾਂ,
ਮਤਲਬ ਕਿ ਮਤਲਬ ਕਿ ਦੋਸਤੋ ਆਪਣਾ ਮਤਲਬ ਕਿ ਮਕਸਦ ਇਹ ਆ ਵੀ ਆਪਣੇ ਨਾ ਕਬੂਤਰ ਢਿੱਲੇ ਹੋਏ ਆ, ਖਾਂਸੀ ਜ਼ੁਕਾਮ ਵਗੈਰਾ ਕਰਦੇ ਪਏ ਆ, ਤੇ ਆਪਾਂ ਪਹਿਲੇ ਵੀ ਜਿਹੜੀ ਇਹ ਨਾ ਮੈਡੀਸਨ ਵਰਤੀ ਦੀ ਆ।
ਕਿਉਂਕਿ
ਤੁਸੀਂ ਮੰਨਣਾ ਨਹੀਂ, ਆਪਣੇ ਮਾਦੀ ਨੇ ਕੱਚੇ ਆਂਡੇ ਲਾਏ ਸੀ ਤੇ ਇਹੀ ਮੈਡੀਸਨ ਤੇ ਮਤਲਬ ਕਿ ਉਹ ਵੀਕ ਹੋ ਗਈ ਮਾਦੀ ਪੂਰੀ ਤੇ ਸੋਕੇ 'ਚ ਵੀ ਚਲ ਗਈ, ਪੋਟ ਫੁਲਾ ਕੇ ਜੇ ਬੈਠ ਗਈ। ਇਸੇ ਮਤਲਬ ਕਿ ਜਿਹੜੀ ਆ ਮੈਡੀਸਨ ਤੇ ਆਪਾਂ ਦਵਾਈ ਤੇ ਬਿਲਕੁਲ ਮਾਦੀ ਜਿਹੜੀ ਆ ਦੂਜੇ ਦਿਨ ਆਪਾਂ ਇਹਨੂੰ ਫਿੱਟ ਕਰ ਲਿਆ। ਇੱਕ ਆਪਣਾ ਕਬੂਤਰ ਇਹ ਵੀ ਸੋਕੇ 'ਚ ਗਿਆ ਸੀ ਜੇ, ਉਹਨੂੰ ਵੀ ਆਪਾਂ ਇਹ ਜਿਹੜੀ ਦਵਾਈ ਦਿੱਤੀ ਤੇ ਬਿਲਕੁਲ ਫਿੱਟ ਹੋ ਗਿਆ। ਤੇ ਖਾਂਸੀ ਵਾਲਾ ਜੇ ਕਬੂਤਰ ਹੁੰਦਾ, ਖਾਂਸੀ ਵਾਲਾ ਵੀ ਹੋ ਜਾਂਦਾ ਵਾ ਜੇ, ਤੇ ਜਿਹੜੇ ਆਪਣੇ ਕਬੂਤਰ ਹੋਰ ਵੀ ਹੁੰਦੇ ਉਹਨਾਂ ਦਾ ਵੀ ਜਿਹੜਾ ਵਾ ਕਰ ਲਈਦਾ ਵਾ। ਤੇ ਬਾਕੀ ਆਪਣੇ ਵੀਰ ਜੀ ਹੁਣੀ ਹੁਣ ਜਿਹੜਾ ਇਹਨੂੰ ਪੀਸਦੇ ਪਏ ਆ, ਠੀਕ ਹੈ, ਬਿਲਕੁਲ ਜਿਹੜਾ ਪਾਊਡਰ ਬਣਾ ਲੈਣ ਲੱਗੇ ਆ। ਆਹ ਦੇਖੋ ਜੀ, ਠੀਕ ਹੈ, ਪਾਊਡਰ ਬਣਦਾ ਵਾ ਤੇ ਆਪਾਂ ਭਰਾਵਾਂ ਦੇ ਨਾਲ ਜਿਹੜਾ ਬਾਹਰ ਵੀਡੀਓ ਸਾਂਝੀ ਕਰਦੇ ਆ ਜੀ। ਲਓ ਜੀ ਭਰਾ ਜੀ, ਇਹ ਪਾਊਡਰ ਜਿਹੜਾ ਬਿਲਕੁਲ ਹੀ ਆ ਪੀਸ ਕੇ ਤਿਆਰ ਹੋ ਗਿਆ। ਇਹ ਤੋਂ ਬਾਅਦ ਹੁਣ ਜਾਂਦੇ ਆ ਕਬੂਤਰਾਂ ਕੋਲ ਤੇ ਤੁਹਾਨੂੰ ਦੱਸਦੇ ਆ ਵੀ ਇਹ ਦੇਣਾ ਕਿਵੇਂ ਆ। ਤੇ ਆਪਣੇ ਕਬੂਤਰਾਂ ਨੂੰ ਤੁਸੀਂ ਦਓਗੇ ਨਾ ਦੋਸਤੋ, ਤੇ ਜਿਹੜੇ ਮੇਰੇ ਵੀਰ ਭਰਾ ਵੀਡੀਓ ਦੇਖ ਰਹੇ ਆ, ਤੇ ਮੈਂ ਕਹਿੰਦਾ ਵੀ ਸੌ ਪਰਸੈਂਟ ਇਲਾਜ ਹੋਊਗਾ ਇਹਦਾ ਪੱਕਾ ਰਿਜ਼ਲਟਡ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਆਪਾਂ ਦੇ ਦਿੰਦੇ ਆ ਹੁਣ ਤੇ ਦੱਸਦੇ ਆ ਕਿਵੇਂ ਦਵਾਈ ਦੇਣੀ ਆ, ਕਿਉਂਕਿ ਜਿਹੜਾ ਆਪਾਂ ਪਾਣੀ ਰਾਹੀਂ ਨਹੀਂ ਦੇਣੀ, ਤੇ ਤੁਹਾਨੂੰ ਬਾਕੀ ਦੱਸ ਦਿੰਦੇ ਹੁਣ ਜੀ।
ਲਓ ਜੀ, ਹੁਣ ਆਪਣਾ ਮੰਨਾ ਵੀਰ, ਠੀਕ ਹੈ ਜੀ, ਦੱਸ ਦਿੰਦਾ ਵਾ ਕਿਉਂਕਿ
ਤੇ ਦੋਸਤੋ ਇਹ ਜਿਹੜੀ ਆ ਮਤਲਬ ਕਿ ਮੈਡੀਸਨ ਆ, ਦੇਣ ਦਾ ਤਰੀਕਾ ਵੇਖੋ। ਹੁਣ ਇੱਦਾਂ ਆਪਾਂ ਇੱਕ ਵਰਕਾ ਲੈ ਲੈਣਾ ਬਿਲਕੁਲ ਹੀ ਇੱਦਾਂ ਕਰਕੇ, ਤੇ ਇੱਧਰ ਦੇਖੋ, ਇਹ ਇੱਦਾਂ ਕਰ ਲੈਣਾ ਵਾ।
ਲਓ ਜੀ, ਠੀਕ ਹੈ ਜੀ, ਆਹ ਚੀਜ਼ ਪਹਿਲਾਂ ਸਾਰੇ ਭਰਾ ਦੇਖ ਲੈਣ, ਇਹਦੇ ਨਾਲ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੀ ਕੁ ਚੜ੍ਹ ਜਾਂਦੀ ਹੈ ਦਵਾਈ, ਠੀਕ ਹੈ ਜੀ।
ਅਗਲੇ ਬੰਨਿਓ ਬਿਲਕੁਲ ਹੀ ਨਾ ਮਾਤਰ ਜਿਹਾ ਇਹਨੂੰ ਨਾ ਕਰ ਲਓ।
ਬਰੀਕ ਜੀ, ਜਿਸ ਤਰ੍ਹਾਂ ਆਪਾਂ ਦੁਕਾਨ ਤੇ ਕਰਿਆਨੇ ਦੀ ਦੁਕਾਨ ਤੇ ਹੁੰਦਾ ਵਾ ਨਾ ਖੱਪਾ ਜਿਹਾ ਜਿਹੜਾ, ਜਿਹਦੇ ਨਾਲ ਉਹ ਕਰਦੇ ਆਪਣਾ ਮਤਲਬ ਸੌਦਾ ਵਗੈਰਾ ਦਿੰਦੇ, ਉੱਦਾਂ ਦੀ ਤੁਸੀਂ ਚੀਜ਼ ਬਣਾ ਲੈਣੀ।
ਹਾਂਜੀ ਹਾਂਜੀ ਬਣ ਗਈ। ਹਾਂਜੀ, ਆਹ ਵੇਖੋ ਇੱਦਾਂ ਬਣਾ ਲਿਆ ਇਹਨੂੰ। ਇਹਦੇ ਵਿੱਚ ਥੋੜ੍ਹੀ ਜਿਹੀ ਪੈਣੀ ਜੀ ਹੁਣ ਇਹਦੇ ਵਿੱਚ ਐਂ ਕਰਕੇ ਇਹਨੂੰ ਐਂ ਕਰ ਲਓ। ਅਗਲੇ ਬੰਨੇ ਬਸ ਤੁਸੀਂ ਇੰਨੀ ਕੁ ਚਾੜਨੀ ਜੇ, ਇੰਨੀ ਕੁ, ਇੰਨੀ ਕੁ, ਬਿਲਕੁਲ ਥੋੜ੍ਹੀ ਜਿਹੀ ਭੋਰਾ ਗਈ,
ਚਲੋ ਹਾਂ, ਜਿਸ ਤਰ੍ਹਾਂ ਕਿ ਆਹ ਤੁਸੀਂ ਚੈੱਕ ਕਰਨ ਹੀ ਡਏ, ਠੀਕ ਹੈ ਜੀ, ਇਹ ਠੀਕ ਹੈ ਜੀ, ਇਹ ਆਪਣੇ ਕੋਲ ਬੱਚੇ ਆ, ਠੀਕ ਹੈ ਜੀ, ਕਿਉਂਕਿ ਠੰਡ ਜ਼ਿਆਦਾ ਵਾ, ਠੀਕ ਹੈ ਜੀ।
ਭੋਰਾ ਗਈ। ਤੇ ਆਹ ਵੇਖੋ ਹੁਣ ਬੱਚਾ ਵਾ ਆਪਣਾ, ਇਹ ਆਹ ਵੇਖੋ ਜੀ ਬੱਚੇ ਨੂੰ।
ਬਾਕੀ ਆਪਾਂ ਸਾਰਾ ਤੁਸੀਂ ਦੇਖ ਹੀ ਸਕਦੇ ਹੋ ਕੀਤਾ ਆਪਾਂ ਇੰਤਜ਼ਾਮ ਠੰਡ ਦਾ, ਪਰ ਫਿਰ ਵੀ
ਲਓ ਜੀ, ਇਹ ਬੱਚੇ ਨੂੰ ਐ ਕੋਈ ਪਾਣੀ ਨਹੀਂ ਦੇਣਾ ਜੇ ਮੇਰੇ ਭਰਾ ਵੀਰ, ਪਾਣੀ ਨਹੀਂ ਦੇਣਾ, ਪਾਣੀ ਨਹੀਂ ਦੇਣਾ ਪਿੱਛੋਂ ਇਹਨੂੰ, ਤੇ ਬਿਲਕੁਲ ਫਿੱਟ ਹੋ ਜਾਣਗੇ ਤੁਹਾਡੇ ਵੀ ਕਬੂਤਰ।
ਪਾਣੀ ਵਗੈਰਾ ਆਪਾਂ ਕਬੂਤਰ ਨੂੰ ਓਨਾ ਚਿਰ ਨਹੀਂ ਦੇਣਾ, ਠੀਕ ਹੈ ਜੀ।
ਤੇ ਆਪਾਂ ਸਾਰੇ ਕਬੂਤਰਾਂ ਨੂੰ ਇਹੋ ਕਰਦੇ। ਲਿਆਓ ਦੂਜੇ ਫੜੋ।
ਚਲ
ਲਓ ਜੀ ਭਰਾ ਜੀ, ਆਹ ਆਪਣਾ ਇੱਕ ਕਬੂਤਰ ਆ, ਠੀਕ ਹੈ ਜੀ।
ਠੀਕ ਹੈ ਜੀ,
ਤੇ ਇਹਦਾ ਪਰ ਕੁੰਦਾ ਵੇਖ ਲਓ, ਬਹੁਤ ਹੀ ਵਧੀਆ ਕਬੂਤਰ ਆ। ਇਹਦਾ ਵੀ ਤੁਹਾਨੂੰ ਕਿਤੇ ਸ਼ੌਂਕ ਕਰਾਵਾਂਗੇ। ਤੇ ਇਹ ਵੀ ਬਰੀਡਰ ਆਪਣਾ ਕਬੂਤਰ ਹੈਗਾ। ਇਹ ਨਾ ਖਾਂਸੀ ਜੀ ਵਗੈਰਾ ਜੀ, ਇਹਨੂੰ ਜ਼ੁਕਾਮ ਜਿਹਾ ਲੱਗਾ, ਵੇਖੋ ਇਹਨੇ ਨਾ ਮੂੰਹ ਅੱਡਿਆ ਹੈਗਾ। ਤੇ ਆਹ ਦਵਾਂਗੇ ਨਾ ਅੱਜ, ਤੇ ਵੇਖਿਓ ਤੁਸੀਂ, ਆਪਾਂ ਕੱਲ੍ਹ ਪਰਸੋਂ ਕਹਿੰਦੇ ਵੀਡੀਓ ਸ਼ੂਟ ਕਰਾਂਗੇ। ਆਹ ਫੜੋ ਫੜੋ ਇਹਨੂੰ, ਤੇ ਇਹ ਬਿਲਕੁਲ ਜਿਹੜਾ ਸੈੱਟ ਹੋ ਜਾਊਗਾ।
ਫੜ ਮੰਨੀ।
ਤੁਹਾਨੂੰ ਇਹਦਾ ਕੱਲ੍ਹ ਹੀ ਰਿਜ਼ਲਟ ਦਿਖਾਵਾਂਗੇ ਕਿ ਇਹਦਾ ਕੀ ਰਿਜ਼ਲਟ ਆਪਾਂ ਨੂੰ ਮਿਲਦਾ, ਠੀਕ ਹੈ ਜੀ। ਤੇ ਇਹੀ ਹੈਗਾ ਵਾ ਵੀ ਆਪਣੇ ਕਬੂਤਰਾਂ ਦੇ। ਲਓ ਜੀ, ਬਸ ਇੰਨਾ ਕੁ ਦੋਸਤੋ, ਤੁਸੀਂ ਡਰਨਾ ਨਹੀਂ ਆ। ਤੇ ਜਿਹੜਾ ਵਾ ਮਤਲਬ ਕਿ ਮਤਲਬ ਕਿ ਪਾਣੀ ਬਾਅਦ ਵਿੱਚ ਤੁਸੀਂ ਇਹਨੂੰ ਅੱਧੇ ਘੰਟੇ ਨੂੰ ਘੰਟੇ ਨੂੰ ਆਪੇ ਪੀ ਲੇ, ਵਿੱਚ ਪਾਣੀ ਰੱਖ ਦਿਓ।
ਆ ਦਵਾਈ ਦੇਖ ਹੀ ਸਕਦੇ ਨੇ।
ਸਿਆਲੀ ਦਿਨ ਚੱਲਦੇ ਪਏ ਆ, ਪਾਣੀ ਕਬੂਤਰ ਵੈਸੇ ਵੀ ਘੱਟ ਪੀਂਦੇ ਆ, ਉਹਦੇ ਕਾਰਨ ਜਿਹੜਾ ਲਿਆਓ ਹੋਰ ਵੀ ਕਬੂਤਰ। ਤੇ ਉਮੀਦ ਆ ਇਹਦੇ ਥੱਲੇ ਆਂਡੇ ਕਿਤੇ ਪਾਏ ਹੁਣ ਜਿਹੜੀ ਆਪਣੀ ਉਸ ਟਾਈਮ ਨਾ ਮਾਦੀ ਨੇ ਪੋਟ ਫਲਾ ਲਈ ਸੀ, ਆਹ ਦੇਖੋ ਵੀਕ ਹੋ ਗਈ ਸੀ।
ਹਾਂਜੀ।
ਤੇ ਇਹ ਤੋਂ ਬਾਅਦ ਆਪਾਂ ਇਹਨੂੰ ਨਾ ਦਾ ਦਾਣਾ ਪਾਣੀ ਬਿਲਕੁਲ ਛੱਡ ਗਈ ਸੀ। ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਹੋ ਸਕਦਾ ਸੀ ਜੇ ਡੈੱਡ ਹੋ ਜਾਂਦੀ, ਪਰ ਇੰਨਾ ਬਾਅਦ ਵਿੱਚ ਇਹ ਦਵਾਈ ਦਾ ਇੰਨਾ ਜਿਹੜੇ ਆਪਾਂ ਚਾਰ ਚਾਰ ਗੋਲੀਆਂ ਜਿਹੀਆਂ ਪਾਈਆਂ ਨਾ, ਇਹਨਾਂ ਗੋਲੀਆਂ ਬਹੁਤ ਵਧੀਆ ਰਿਜ਼ਲਟ ਰਿਹਾ ਜੀ। ਇਹਨੂੰ ਆਪਾਂ ਦਿੱਤੀ ਤੇ ਬਿਲਕੁਲ ਸੈੱਟ ਹੋ ਗਈ। ਤੇ ਇਹ ਖਾਂਸੀ ਜ਼ੁਕਾਮ ਹੀ ਦੂਜੇ ਬੱਚਿਆਂ ਬੁੱਚਿਆਂ ਨੂੰ, ਉਹਨਾਂ ਨੂੰ ਦਿੱਤੀ ਤੇ ਉਹ ਵੀ ਸੈੱਟ ਹੋ ਗਈ, ਠੀਕ ਹੈ ਜੀ। ਆਹ ਵੇਖੋ ਜੀ, ਦੇਣ ਦਾ ਬਿਲਕੁਲ ਸੌਖਾ ਜਿਹਾ ਤਰੀਕਾ, ਬਸ ਇੱਦਾਂ ਦੇ ਕੇ ਤੁਸੀਂ ਛੱਡ ਦੇਣਾ। ਤੇ ਉਮੀਦ ਹੈ ਜੀ ਮੇਰੇ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਹੋਊਗੀ। ਤੇ ਚਾਰ ਗੋਲੀਆਂ ਹੈਗੀਆਂ ਦੋਸਤੋ, ਤੇ ਆਪਣਾ ਅਜਮੂਦਾ ਨੁਕਤਾ ਹੈਗਾ, ਸਾਰੇ ਮੇਰੇ ਭਰਾ ਕਰੋ ਜਿੰਨੇ ਵੀ ਤੁਸੀਂ ਵੀਡੀਓ ਦੇਖ ਰਹੇ ਜੇ, ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਕਿਉਂਕਿ ਇਹ ਜਿਹੜੇ ਆਪਣੇ ਦੂਜੇ ਭਰਾ ਵੀ ਆ, ਹੋਰਾਂ ਦਾ ਵੀ ਜਿਹੜਾ ਵਾ ਵਾਧਾ ਹੋ ਸਕੇ, ਜਿਹੜਾ ਵੀ ਆਪਣੀ ਵੀਡੀਓ ਵੇਖੇ ਤੇ ਉਹਨਾਂ ਦਾ ਫਾਇਦਾ ਹੋਵੇ, ਕਿਉਂਕਿ ਇਹ ਅਜਮੂਦਾ ਨੁਕਤਾ ਵਾ। ਮਿਲਦੇ ਤਾਂ ਨੈਕਸਟ ਵੀਡੀਓ ਵੀਡੀਓ ਦੇਖੇ। ਧੰਨਵਾਦ, ਸਤਿ ਸ਼੍ਰੀ ਅਕਾਲ।